ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਜਿਹੜੇ ਸਕੂਲਾਂ ਤੇ ਕਾਲਜਾਂ ਤੇ ਪਿੰਡਾਂ ਵਿੱਚ ਜਾ ਕੇ ਜਿਹੜੇ ਅਸੀਂ ਨਸ਼ਿਆਂ ਦੇ ਵੀ ਉਹ ਸੈਮੀਨਾਰ ਕਰ ਰਹੇ ਹੈਗੇ ਆ, ਤੇ ਇਸੇ ਦੌਰਾਨ ਅਸੀਂ ਨਾਕੇ ਵੀ ਬੰਦੀ ਵੀ ਕੀਤੀ ਹੋਈ ਸੀਗੀ। ਚੈਕਿੰਗ ਦੇ ਦੌਰਾਨ ਸਾਨੂੰ ਕੱਲ੍ਹ ਕੁਝ ਜਿਹੜਾ ਹੈਗਾ ਨਸ਼ਾ ਜਿਹੜਾ ਸਾਨੂੰ ਉਹ ਬਰਾਮਦ ਹੋਇਆ। ਪਰਮਿੰਦਰ ਸਿੰਘ ਹੈਗਾ ਮਹਾਦੇਵ ਕਲਾਂ ਦਾ ਤੇ ਹਰਦੀਪ ਸਿੰਘ ਜਿਹੜਾ ਹੈਗਾ ਸੋਹਲ ਪਿੰਡ ਦਾ, ਜਿਨ੍ਹਾਂ ਕੋਲ 4 ਗ੍ਰਾਮ ਤੇ 63 ਮਿਲੀਅਨ ਸਾਨੂੰ ਜਿਹੜੀ ਆ ਹੀਰੋਇਨ ਜਿਹੜੀ ਇਹਨਾਂ ਕੋਲੋਂ ਬਰਾਮਦ ਹੋਈ ਆ ਨਾਕੇ ਦੇ ਦੌਰਾਨ।
ਮੈਡਮ, ਕਿੱਥੇ?
ਇਹ ਨਾਕਾ ਲਾਇਆ ਹੋਇਆ ਸੀਗਾ ਅਸੀਂ ਜੀ ਦੇ ਪੀਰ ਦੀ ਸੈਨ। ਅਜੇ ਤੱਕ ਕੋਈ ਡਿਟੇਲ ਨਹੀਂ ਆਈ, ਪਰ ਫਿਰ ਵੀ ਅਸੀਂ ਇਹਦਾ ਵੈਰੀਫਾਈ ਕਰ ਰਹੇ ਹੈਗੇ ਆ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਅਸੀਂ ਜਿਹੜੇ ਰਲ ਮਿਲ ਕੇ ਸਾਰੇ ਜਿਹੜੇ ਨਸ਼ੇ ਦੇ ਸਾਡੇ ਬੱਚੇ ਦਲਦਲ 'ਚ ਫਸੇ ਪਏ ਹੈਗੇ ਨੇ, ਇਹਨਾਂ ਨੂੰ ਅਸੀਂ ਸਾਰੇ ਰਲ ਕੇ ਅਸੀਂ ਇਹਨੂੰ ਹੱਲਾ ਮਾਰ ਕੇ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਇਸ ਚੀਜ਼ ਤੋਂ ਅਸੀਂ ਜਿਹੜਾ ਇਹਨਾਂ ਨੂੰ ਅਸੀਂ ਦੂਰ ਕਰੀਏ ਨਸ਼ਿਆਂ ਤੋਂ।